ਪਹੇਲੀ। ਇੱਕ ਹਨੇਰੀ ਰਾਤ ਸੀ ਅਤੇ ਉਹ ਮੇਰੇ ਨਾਲ ਸੀ। ਮੈਂ ਉਸਦੇ ਉੱਪਰ ਸੀ, ਉਹ ਮੇਰੇ ਹੇਠਾਂ ਸੀ। ਮੈਨੂੰ ਦੱਸੋ ਮੈਂ ਕੌਣ ਹਾਂ? ਇਸਦਾ ਸਹੀ ਜਵਾਬ ਹੈ ਸਾਈਕਲ। ਦੂਸਰੀ ਪਹੇਲੀ। ਉਹ ਚੀਜ਼ ਕੀ ਹੈ ਜਿਸ ਨੂੰ ਕਰਕੇ ਮੁੰਡੇ ਥੱਕ ਜਾਂਦੇ ਹਨ, ਕੁੜੀਆਂ ਕਹਿੰਦੀਆਂ ਹਨ ਹੋਰ ਕਰਨੀ ਹੈ? ਇਸਦਾ ਸਹੀ ਜਵਾਬ ਹੈ ਸ਼ਾਪਿੰਗ। ਤੀਸਰੀ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਕੁੜੀਆਂ ਵਿੱਚ ਨਹੀਂ ਵੱਧਦੀ, ਮੁੰਡਿਆਂ ਵਿੱਚ ਵੱਧਦੀ ਹੈ? ਇਸਦਾ ਸਹੀ ਜਵਾਬ ਹੈ ਮੁੱਛਾਂ। ਚੌਥੀ ਪਹੇਲੀ। ਕੁੜੀਆਂ ਅਤੇ ਔਰਤਾਂ ਕਦੋਂ ਗਰਮ ਹੁੰਦੀਆਂ ਹਨ? ਇਸਦਾ ਸਹੀ ਜਵਾਬ ਹੈ ਬੁਖਾਰ ਅਤੇ ਗੁੱਸੇ ਨਾਲ। ਪੰਜਵੀਂ ਪਹੇਲੀ। ਉਹ ਕਿਹੜਾ ਕੰਮ ਹੈ ਜੋ ਔਰਤਾਂ ਪਿੱਛੋਂ ਤੋਂ ਜ਼ਿਆਦਾ ਕਰਦੀਆਂ ਹਨ? ਇਸਦਾ ਸਹੀ ਜਵਾਬ ਹੈ ਸਿਰ 'ਤੇ ਪੱਲੂ। ਛੇਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਕਰਦੇ ਸਮੇਂ ਕੁੜੀਆਂ ਚੀਕਾਂ ਮਾਰਦੀਆਂ ਹਨ, ਮੁੰਡੇ ਚੁੱਪ ਰਹਿੰਦੇ ਹਨ? ਇਸਦਾ ਸਹੀ ਜਵਾਬ ਹੈ ਝਗੜਾ। ਸੱਤਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਮਾਰਦੇ ਸਮੇਂ ਦਿਲ ਧੜਕਣ ਇੱਕ ਮਿੰਟ ਲਈ ਰੁਕ ਜਾਂਦੀ ਹੈ? ਇਸਦਾ ਸਹੀ ਜਵਾਬ ਹੈ ਛਿੱਕ। ਅੱਠਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਇਨਸਾਨ ਰਾਤ ਨੂੰ ਲੈਣਾ ਪਸੰਦ ਕਰਦਾ ਹੈ? ਇਸਦਾ ਸਹੀ ਜਵਾਬ ਹੈ ਨੀਂਦ। ਨੌਵੀਂ ਪਹੇਲੀ। ਕੁੜੀਆਂ ਦੀਆਂ ਲੱਤਾਂ ਦੇ ਵਿਚਕਾਰ ਕੀ ਹੁੰਦਾ ਹੈ?
ਇਸ ਦਾ ਸਹੀ ਜਵਾਬ ਹੈ ਗੋਡੇ। 10ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਲੰਬੀ ਅਤੇ ਮੋਟੀ ਹੁੰਦੀ ਹੈ ਅਤੇ ਕੁੜੀਆਂ ਨੂੰ ਬਹੁਤ ਪਸੰਦ ਹੈ? ਇਸ ਦਾ ਸਹੀ ਜਵਾਬ ਹੈ ਬਾਲ।